ਬਰਨਾਲਾ ਰੋਡ ਦੇ ਉੱਪਰ ਆ, ਮਹਿਲ ਕਲਾਂ ਦੇ ਕੋਲੇ, ਔਰ ਰਸਤੇ 'ਚ ਜਾ ਰਹੇ ਸੀ ਔਰ ਇੱਥੇ ਤਿੰਨ ਗੱਡੀਆਂ ਆਪਸ ਵਿੱਚ ਐਕਸੀਡੈਂਟ ਹੋਇਆ, ਜਿਹਦੇ ਸੱਟਾਂ ਵਗੈਰਾ ਲੱਗੀਆਂ ਨੇ, ਪਰ ਮਾਲੀ ਨੁਕਸਾਨ ਆਪਾਂ ਦੇਖ ਸਕਦੇ ਹਾਂ ਪਿੱਛੇ ਮੇਰੇ। ਜੇ ਮੈਂ ਕਹਾਂ ਦਿਖਾਵਾਂ ਤੁਹਾਨੂੰ, ਗੱਡੀ ਇੱਕ ਸਕਾਰਪੀਓ, ਔਰ ਸਕਾਰਪੀਓ ਜਿਹੜੀ ਸੀ ਇਹ ਆ ਰਹੀ ਸੀਗੀ ਇਧਰੋਂ ਬਰਨਾਲੇ ਕੰਨੀਓ, ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਗੱਡੀ ਵੱਜੀ ਹੋਈ ਹੈ ਔਰ ਗੱਡੀ ਦਾ ਖਾਸਾ ਕਹਿੰਦੇ ਹੁੰਦੇ ਬੁਰਾ ਹਾਲ ਹੈ। ਔਰ ਇਸ ਨੂੰ ਹੀ ਬਚਾਉਂਦੇ ਹੋਏ ਜਿਹੜੀ ਗੱਡੀ ਦੂਜੇ ਪਾਸੇ ਆ ਆਲਟੋ, ਉਹ ਮੇਰੇ ਖਿਆਲ ਬੈਲੈਂਸ ਵਿਗੜਨ ਦੇ ਨਾਲ। ਸੋ ਬਾਈ ਜੀ, ਤੁਸੀਂ ਦੇਖਿਆ ਕਿ ਵਾਂ ਇਹ ਕੀ ਹੋਇਆ ਸੀਗਾ?
ਨਹੀਂ ਜੀ, ਇਹ ਪਤਾ ਕੀ ਹੈ ਸਰ, ਇਹ ਗੱਡੀ ਆਪਣੀ ਹੈ ਜੀ, ਅਸੀਂ ਲੇਬਰ ਵਾਲੇ ਬੰਦੇ ਆ ਜੀ।
ਹਾਂ ਹਾਂ, ਅੱਛਾ, ਤੇ ਫਿਰ ਤੁਹਾਡੇ ਨਾਲ ਇਹ ਵੱਜਿਆ, ਮਤਲਬ ਤੁਸੀਂ ਉਧਰੋਂ?
ਹਾਂਜੀ, ਇਹ ਪਤਾ ਕੀ ਹੈ ਜੀ, ਉੱਥੇ ਨਾ ਮੁੰਡਾ ਜਿਹੜਾ ਇਹਨਾਂ ਕੋਲੇ ਗੈਸ ਪਾਈਪ ਦਾ ਕੰਮ ਚੱਲ ਰਿਹਾ ਜੀ, ਆਪਣਾ ਕੀ ਹੈ ਪਿੰਡ ਇਹ ਮਹਿਲ ਖੁਰਦ ਜੀ, ਉੱਥੋਂ ਗੱਡੀ ਲੈ ਕੇ ਆਇਆ ਸੀਗਾ ਜੀ।
ਹਾਂਜੀ, ਅੱਛਾ ਜੀ, ਹਾਂ ਹਾਂਜੀ, ਅੱਛਾ ਜੀ,
ਬੱਚੇ ਨੂੰ ਦਵਾਈ ਦਵਾਉਣ ਜਾਂਦਾ ਸੀਗਾ, ਘਰਦਿਆਂ ਨੂੰ ਦਵਾਈ ਦਵੂਈ ਲੈਣ ਜਾਂਦਾ ਸੀਗਾ ਜੀ।
ਅੱਛਾ ਜੀ, ਅੱਛਾ ਜੀ,
ਤੇ ਕੀ ਹੋਇਆ ਜੀ, ਉਧਰੋਂ ਜਦੋਂ ਗੱਡੀ ਲਈ ਆਉਂਦਾ ਸੀਗਾ, ਮੂਹਰੇ ਇੱਕ ਗੱਡੀ ਹੈ ਜਿਹੜੀ, ਉਹ ਗੱਡੀ ਵਾਲੇ ਨੇ ਇੱਥੇ ਬ੍ਰੇਕ ਮਾਰੀ ਜੀ।
ਹਾਂ,
ਉਹ ਦੇਖੋ ਗੱਡੀ ਦੇ ਕਿੱਥੋਂ ਬ੍ਰੇਕ ਵੱਜੇ ਵੇ ਆ ਜੀ, ਦੂਰ ਤੋਂ ਵੱਜੀ ਵੀ ਆ।
ਅੱਛਾ ਜੀ, ਹਾਂ, ਬ੍ਰੇਕ ਕਾਫੀ ਦੂਰ ਤੋਂ ਵੱਜੀ ਹੋਈ ਹੈ। ਬਿਲਕੁਲ ਬਿਲਕੁਲ, ਹਾਂਜੀ,
ਉਹ ਗੱਡੀ ਜਿਹੜੀ ਮੂਹਰੇ ਆ ਜੀ, ਉਹ ਉਹਦੇ ਵਿੱਚ ਵੱਜੀ ਜੀ, ਇੱਧਰ ਗੱਡੀ ਦੇ ਜਿਹੜੀ ਮੂਹਰੇ ਅੱਗੇ ਗੱਡੀ ਸੀਗੀ।
ਅੱਛਾ ਜੀ,
ਇਹ ਜਿਹੜੀ ਤੀਜੀ ਗੱਡੀ ਪਿੱਛੇ ਸੀਗੀ ਜੀ, ਇਹ ਗੱਡੀ ਫਿਰ ਇੱਧਰ ਆ ਕੇ ਇਹਦੇ ਵਿੱਚ ਵੱਜੀ ਜੀ।
ਹਾਂ ਹਾਂ।
ਇਹਦਾ ਬੱਚਾ ਵੀ ਗੁਜ਼ਰ ਗਿਆ ਜੀ, ਇਹਦਾ ਬੱਚਾ, ਹਾਂ ਮੈਂ ਕਹਿੰਦਾ 4-5 ਮਹੀਨਿਆਂ ਦਾ ਸੀਗਾ ਜੀ।
ਤੇ ਜਿਹੜੀ ਮਤਲਬ ਇੱਕ ਛੋਟਾ ਬੱਚਾ ਕਿੰਨੇ ਕੁ ਸਾਲ ਦਾ ਬੱਚਾ ਸੀ? ਉਹ ਵਾਹਿਗੁਰੂ।
ਹਾਂਜੀ
ਅੱਛਾ, ਤੇ ਜਿਹੜੀ ਉਹ ਗੱਡੀ ਆਲਟੋ ਦੂਸਰੇ ਪਾਸੇ ਖੜੀ ਹੈ, ਉਹ ਫਿਰ ਉਹ ਤਾਂ ਉਧਰੋਂ ਆ ਰਹੀ ਸੀ, ਉਹ ਏਡੀ ਦੂਰ, ਇਹ ਤਾਂ ਗੱਡੀਆਂ ਦਾ ਫਾਸਲਾ ਬੜਾ, ਫਿਰ ਕਿਵੇਂ ਵੱਜੀਆਂ?
ਹਾਂਜੀ, ਇਹ ਇਹਦੇ ਵਿੱਚ ਵੱਜ ਕੇ ਫਿਰ ਗਈ ਵੀ ਹੈ ਨਾ ਜੀ। ਸਾਨੂੰ ਇੰਨਾ ਨਹੀਂ ਪਤਾ ਜੀ, ਅਸੀਂ ਤਾਂ ਹੁਣ ਉੱਥੋਂ ਆਏ ਨਾ ਜੀ, ਸਾਨੂੰ ਅਸੀਂ ਕੋਲੇ ਨਹੀਂ ਸੀ ਨਾ।
ਅੱਛਾ ਜੀ, ਅੱਛਾ, ਮਤਲਬ ਇੱਕ ਬੱਚੇ ਦੀ ਡੈਥ ਹੋ ਚੁੱਕੀ ਆ, ਬਾਕੀ ਹੋਰ ਕਿਸੇ ਦੀ ਤਾਂ ਨਹੀਂ?
ਹਾਂਜੀ, ਨਹੀਂ ਬੱਚੇ ਦੀ ਹੈ ਜੀ, ਹਾਂ, ਹੋਰ ਕਿਸੇ ਦਾ ਕੋਈ ਕਹਿ ਨਹੀਂ।
ਬੱਚੇ ਦੀ ਆ। ਕਿੰਨਾ, 4 ਮਹੀਨਿਆਂ ਦਾ ਸੀ?
ਕਿੰਨੇ ਚਿਰ ਦਾ ਸੀ ਬਾਈ? 3 ਮਹੀਨੇ।
3 ਮਹੀਨੇ ਦਾ ਬੱਚਾ। ਮਾੜਾ ਹੋਇਆ ਫਿਰ ਤਾਂ ਬਾਈ ਜੀ। ਤੇ ਹੋਰ ਤਾਂ ਕਿਸੇ ਨੂੰ ਕੋਈ ਬਾਹਲਾ ਸੱਟਾਂ ਸੁੱਟਾਂ ਲੱਗੀਆਂ ਕਿ ਉਹਨੇ ਲੱਗੀਆਂ?
ਨਹੀਂ, ਉਹਦੇ ਹੀ ਲੱਗੇ ਉਹਦੇ, ਹਾਂ।
ਓਕੇ, ਤੇ ਫਿਰ ਜਿਹੜੀ ਇੱਕ ਤੀਜੀ ਗੱਡੀ ਚੱਕ ਕੇ ਲੈ ਗਿਆ ਉਹ?
ਤੇ ਉਹਦੇ ਵਿੱਚ ਉਹ ਲੱਗੀ, ਉਹ ਲਾ ਕੇ ਉਹਨੂੰ ਬਚਾਉਂਦੇ ਬਚਾਉਂਦੇ ਅਸੀਂ ਫਿਰ ਇੱਧਰ ਨੂੰ ਕਰਤੇ।
ਹਾਂਜੀ, ਅੱਛਾ, ਮਤਲਬ ਇੱਕੋ ਹੀ ਪਾਸੋਂ ਸਾਰੀਆਂ ਗੱਡੀਆਂ ਆ ਰਹੀਆਂ ਸੀ?
ਨਹੀਂ, ਉਹ ਇੱਧਰੋਂ ਆਉਂਦੀ ਸੀ ਬਰਨਾਲੇ ਵੱਲੋਂ, ਬਰਨਾਲੇ ਆ ਰਹੀ ਸੀ।
ਅੱਛਾ, ਦੂਜੇ ਪਾਸਿਓਂ ਆ ਰਹੀ ਸੀ, ਟੱਕਰ ਹੋ ਗਈ।
ਹਾਂ ਹਾਂਜੀ,
ਓਕੇ ਓਕੇ, ਤੁਸੀਂ ਤਾਂ ਉਹਨੂੰ ਬਚਾਉਂਦੇ ਬਚਾਉਂਦੇ ਹੀ ਉਧਰ ਹੋ ਗਏ।
ਉਧਰ ਹੋ ਗਏ ਜੀ।
ਹੁਣ ਹਸਪੀਟਲ ਜ਼ਖਮੀਆਂ ਨੂੰ ਹਸਪੀਟਲ ਲੈ ਗਏ ਜੀ ਬਾਕੀਆਂ ਨੂੰ?
ਹਾਂਜੀ, ਬਾਕੀ ਨੂੰ ਲੈ ਗਏ, ਬੱਚੇ ਦੀ ਤਾਂ ਡੈਥ ਹੋ ਗਈ।
ਬੱਚੇ ਡੈਥ ਹੋ ਗਈ।
ਹਾਂ।
ਸੋ ਬਹੁਤ ਹੀ ਮਾੜਾ ਹੋਇਆ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਵੀ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਔਨ ਕਰ ਦਿਓ। ਸੋ ਸਾਡੇ ਨਾਲ ਮੌਕੇ ਤੇ ਮੌਜੂਦ ਆਫੀਸਰ ਨੇ। ਸਰ, ਕੀ ਹੋਇਆ ਸਰ ਇਹਦੇ 'ਚ, ਜਿਹੜੀ ਇੱਥੇ ਘਟਨਾ ਹੋਈ ਆ, ਕਿਵੇਂ ਕਿਵੇਂ ਹੋਇਆ, ਪਤਾ ਲੱਗਿਆ ਕੁਛ?
ਪਤਾ ਤੇ ਦੋ ਗੱਡੀਆਂ, ਇੱਕ ਬਰਨਾਲੇ ਤੋਂ ਆ ਰਹੀ ਸੀ, ਇੱਕ ਰਾਏਕੋਟ ਸਾਈਡ ਤੋਂ, ਦੋਨਾਂ ਦਾ ਆਪਸ 'ਚ ਟੱਕਰ ਹੋ ਗਈ।
ਜੀ।
ਪਿਛਲੀ ਗੱਡੀ ਵਾਲਾ ਇਹਨਾਂ ਨੂੰ ਬਚਾਉਂਦਾ ਬਚਾਉਂਦਾ, ਆਪਦੀ ਗੱਡੀ ਬਚਾਉਂਦਾ ਬਚਾਉਂਦਾ ਅਚਾਨਕ ਉਹ ਥੱਲੇ ਦਰਖਤਾਂ ਨਾਲ ਜਾ ਟਕਰਾਈ।
ਹੂੰ ਹੂੰ ਤੇ ਡੈਥ ਵੀ ਕਿਤੇ, ਮਤਲਬ ਜਾਨੀ ਨੁਕਸਾਨ ਵੀ ਹੋਇਆ ਜੀ ਕੋਈ?
ਜਾਨੀ ਨੁਕਸਾਨ ਸਾਡੇ ਤੋਂ ਅਜੇ ਡਾਕਟਰ ਸਾਹਿਬ ਵੱਲੋਂ ਕੋਈ ਕਲੀਅਰ ਨਹੀਂ ਹੋਇਆ ਅਜੇ ਤੱਕ। ਜਦੋਂ ਕਲੀਅਰ ਆਏਗਾ, ਜੋ ਬਣਦੀ ਕਾਰਵਾਈ ਅਮਲ 'ਚ ਲਿਆ ਜਾਵਾਂਗੇ।
ਅੱਛਾ ਜੀ, ਕਿਉਂਕਿ ਉਹ ਕਹਿੰਦੇ ਨਾ ਵੀ ਬੱਚਾ ਸੀ ਛੋਟਾ ਜਿਹਾ, ਵੀ ਉਹਦੀ ਡੈਥ ਹੋ ਗਈ ਹੈ।
ਇਹਨਾਂ ਦੇ ਕਹਿਣ ਮੁਤਾਬਕ ਹੈ, ਪਰ ਸਾਨੂੰ ਅਜੇ ਤੱਕ ਕੋਈ ਡਾਕਟਰ ਵੱਲੋਂ ਕੋਈ ਆਇਆ ਨਹੀਂ ਮੈਸੇਜ।
ਅੱਛਾ, ਤੇ ਫਿਰ ਜਿਹੜੇ ਲੈ ਕੇ ਗਏ ਉਹਨਾਂ ਨੂੰ ਉੱਥੇ ਉਹ ਐਂਬੂਲੈਂਸ 'ਚ ਲੈ ਕੇ ਗਏ ਕਿ ਵੈਸੇ ਤੋਂ ਮਤਲਬ ਚਲੇ ਗਏ,
ਸਾਡੇ ਆਉਣ ਤੋਂ ਪਹਿਲਾਂ ਐਸਐਸ ਫੋਰਸ ਆ ਜਿਹੜੀ, ਉਹ ਉਹਨਾਂ ਨੇ ਚੁਕਾਤੇ ਸੀ। ਐਂਬੂਲੈਂਸਾਂ ਬਾਅਦ ਚ ਆਈਆਂ ਨੇ, ਪਰ ਉਹਨਾਂ ਨੇ ਆਪਦੇ ਇੰਤਜ਼ਾਮ ਕਰਕੇ ਪਹੁੰਚਾ ਦਿੱਤੇ।
ਸੋਰਸ ਦੇ ਹਿਸਾਬ ਨਾਲ ਚਲੇ ਗਏ? ਤੇ ਟੋਟਲ ਕਿੰਨੀਆਂ ਗੱਡੀਆਂ ਸੀਗੀਆਂ ਜੀ?
ਹਾਂਜੀ, ਚਲੇ। ਤਿੰਨ।
3 ਗੱਡੀਆਂ, ਸਕਾਰਪੀਓ, ਆਲਟੋ ਤੇ ਤੀਜੀ
ਹਾਂਜੀ, ਆਹ ਤੀਜੀ ਇੱਕ ਹੋਰ ਆ, ਉਹ ਨਾਂ ਹਾਂਜੀ ਹਾਂਜੀ,
ਉਹ ਚੱਕ ਕੇ ਲੈ ਗਏ, ਹਨਾ? ਹਾਂ ਹਾਂ, ਮਤਲਬ ਹਲੇ ਤੱਕ ਤੁਹਾਡੇ ਕੋਲੇ ਜਾਨੀ ਦਾ ਕੋਈ ਨਹੀਂ ਆਇਆ, ਇਹਨਾਂ ਦੇ ਕਹਿਣ ਮੁਤਾਬਕ ਹੋਇਆ, ਪਰ ਜ਼ਖਮੀਆਂ ਨੂੰ ਹਸਪੀਟਲ ਲੈ ਕੇ ਗਏ ਜੀ?
ਇਹਨਾਂ ਦੇ ਕਹਿਣ ਮੁਤਾਬਕ ਹੋਇਆ। ਸਾਰੇ ਹਸਪੀਟਲ ਲੈ ਗਏ ਜੀ।
ਲੈ ਕੇ ਗਏ।
ਹਾਂਜੀ।
ਕੈਮਰਾਮੈਨ ਰਵਿੰਦਰ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਮਹਿਲ ਕਲਾਂ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ।